ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਛੁ ਨਾਹੀ, ਕਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ। ਸਿਮਰੋ ਤੁਮਰਾ ਨਾਮ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ। ਸਿਮਰੋ ਤੁਮਰਾ ਨਾਮ। ਰਹਾਉ। ਚਰਨ ਤੁਮਾਰੇ ਹਿਰਦੇ ਵਸੈ, ਸੰਤਨ ਕਾ ਸੰਗ ਪਾਵੋ।
ਸੋਗ ਅਗਨ ਮੈਂ ਮਨ ਨਾ ਵਿਆਪੈ। ਆਠ ਪਹਿਰ ਗੁਣ ਗਾਵੋ। ਸਵਸਤ ਬਵਸਤਾ ਹਰ ਕੀ ਸੇਵਾ। ਮਧਿ ਅੰਤ ਪ੍ਰਭ ਜਾਪਣ। ਨਾਨਕ ਰੰਗ ਲੱਗਾ ਪਰਮੇਸ਼ਰ। ਬਹੁੜ ਜਨਮ ਨਾ ਛਾਪਣ। ਸੋ ਵਸਤ ਬਵਸਤਾ ਹਰ ਕੀ ਸੇਵਾ। ਮਧ ਅੰਤ ਪ੍ਰਭ ਜਾਪਣ। ਨਾਨਕ ਰੰਗ ਲੱਗਾ ਪਰਮੇਸ਼ਰ। ਬਹੁੜ ਜਨਮ ਨਾ ਛਾਪਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪੰਜਵਾਂ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।
ਜਿਤੇ ਸ਼ਰਨ ਆਏ ਹੈ ਤਿਤੇ ਰਾਖ ਲਏ ਹੈ। ਬਿਨਾ ਸ਼ਰਨ ਤਾਕੀ ਨਹੀਂ ਓੜ ਓਟੰ। ਲਿਖੇ ਮੰਤਰ ਕੇਤੇ ਪੜੇ ਮੰਤਰ ਕੋਟੰ। ਬਚੇਗਾ ਨਾ ਕੋਈ ਕਰੇ ਕਾਲ ਚੋਟੰ। ਵਾਹਿਗੁਰੂ ਸਾਹਿਬ ਜੀ। ਚੌਪਈ। ਕਟਕ ਸਿੰਘ ਕੋ ਪੁਨ ਹਨ ਦਇਓ, ਕ੍ਰਿਸ਼ਨ ਸਿੰਘ ਕੋ ਤਬ ਬਲ ਕਹਿਓ। ਕੋਮਲ ਸਿੰਘੇ ਬਾਣ ਲਗਾਇਓ। ਬੇਗ ਤਾਹਿ ਜਮ ਧਾਮ ਪਠਾਇਓ। ਕਟਕ ਸਿੰਘ ਕੋ ਪੁਨ ਹਨ ਦਇਓ, ਕ੍ਰਿਸ਼ਨ ਸਿੰਘ ਕੋ ਤਬ ਬਰ ਕਹਿਓ। ਕੋਮਲ ਸਿੰਘੇ ਬਾਣ ਲਗਾਇਓ। ਬੇਗ ਤਾਹਿ ਜਮ ਧਾਮ ਪਠਾਇਓ। ਉਨ ਕੰਨ ਕਾਚਲ ਸਿੰਘ ਸੰਘਾਰਿਓ। ਆਨੂਪ ਸਿੰਘ ਨਾਰਨ ਤੇ ਹਾਰਿਓ। ਭਲ ਕੇ ਆਨ ਸਮੋਹੇ ਭਇਓ। ਉਤ ਤੇ ਰਾਮ ਉਰ ਸੋ ਗਇਓ। ਦੋਹਰਾ। ਬਲੀ ਅਨੂਪਮ ਸਿੰਘ ਅਤ ਬਲ ਸੋ ਲਰਿਓ ਰਸਾਏ।
ਬਹੁਤ ਬਿਸ਼ਨ ਭਟ ਜੁਧ ਕਰ ਜਮਪੁਰ ਦਏ ਪਠਾਏ। ਬਲੀ ਅਨੂਪਮ ਸਿੰਘ ਅਤ ਬਲ ਸੋ ਲਰਿਓ ਰਸਾਏ। ਬਹੁਤ ਬਿਸ਼ਨ ਭਟ ਜੁਧ ਕਰ ਜਮਪੁਰ ਦਏ ਪਠਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।